ਪਿੰਡ ਮਾਛੀਕੇ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੋਂ ਇੱਕ ਆਪਾਂ ਨਾ ਤੁਹਾਨੂੰ ਸ਼ਾਰਟ ਵੀਡੀਓ ਦਿਖਾਉਣੇ ਆਗੇ। ਬਾਈ ਕੋਲੇ ਦੋ ਗਾਵਾਂ ਨੇ ਤੇ ਦੋਵੇਂ ਐ ਮੰਨ ਲਓ ਵੀ ਨਗੀਨੇ ਆ ਗਏ ਬਾਈ, ਡਾਇਮੰਡ ਪੀਸ ਆ, ਫੁੱਲ ਭਲੀਆਂ ਵਹਿੜਾਂ ਬਾਈ, ਕੱਦ ਕਾਠ ਵਾਲੀਆਂ ਵਹਿੜਾਂ ਤੇ ਸੋਹਣੇ ਢਾਂਚੇ ਚ ਆ ਗਈਆਂ।
ਹਾਂਜੀ ਹਾਂਜੀ ਇਹ ਦੂਜਾ ਸੂਆ ਸੂੰਦੀ ਹੈ ਜੀ।
ਪਹਿਲੇ ਨੰਬਰ ਵਾਲੀ ਬਾਈ ਕਿਹੜਾ ਸੂਆ ਸੂੰਦੀ ਆ? ਦੂਜਾ ਸੂਆ।
ਹਾਂਜੀ, ਦਿਨ ਇਹਦੇ ਪੰਜ ਤਰੀਕ ਨੂੰ ਪੂਰੇ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ? ਪੰਜ ਤਰੀਕ ਨੂੰ ਬਾਈ ਦਿਨ ਪੂਰੇ ਆ। ਥਣ ਲੇਵੇ ਦੀ ਸਾਫ ਸੁਥਰੀ। ਕਿੰਨਾ ਬਾਈ ਇਹਦਾ ਦੁੱਧ ਦਿੱਤਾ ਵਾ ਕਰਮ ਵਾਲੀ ਦਾ?
ਉਹਦੇ ਦਾ ਪਲੂਣ ਦਾ ਸਤਾਈ ਅਠਾਈ ਕਿਲੋ ਤੇ ਪੈਂਤੀ ਛੱਤੀ ਗਿਆ ਆਪਾਂ ਨੂੰ, ਤੀਹ ਬੱਤੀ ਕਿਲੋ ਬੜੇ ਆਰਾਮ ਨਾਲ, ਬਾਕੀ ਤੁਹਾਡੇ ਸਾਹਮਣੇ ਹੀ ਹੈ ਜੀ।
ਹੂੰ ਠੀਕ ਆ। ਬਾਕੀ ਨਾ ਥਣ ਲੇਵਾ ਦੇਖੋ ਬਾਈ, ਨਾੜਾਂ ਨੂੜਾਂ ਦੇਖੋ, ਲੇਵਾ ਗੁੰਦਿਆ ਪਿਆ।
ਹਾਂਜੀ, ਸਵੇਰ ਸੰਭਾਲ ਤੇ ਆ।
ਬਾਕੀ ਤੁਹਾਡੀ ਸੇਵਾ ਸੰਭਾਲ ਆ ਕਿ ਨਹੀਂ ਬਾਈ?
ਹਾਂਜੀ
ਹੂੰ ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਚਮਕ ਦਮਕਾਂ ਦੀ ਗੱਲ ਕਰੀਏ ਨਾ, ਮੈਂ ਕਹਿੰਦਾ ਠੋਲੇ ਮਾਰਦੇ ਆ ਵੈੜਾਂ ਜੇ ਗੱਲ ਕਰੀਏ।
ਹਾਂਜੀ, ਮਾਰਦੇ। ਹਾਂਜੀ,
ਤੇ ਬਾਈ ਮੁੱਲ ਇਹਦਾ ਲੈਣ ਦੇਣਾ ਇੱਕ ਲੱਖ ਚਾਲੀ ਹਜ਼ਾਰ ਰੁਪਿਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਿਆ ਬਾਈ ਨੇ ਇਹਦਾ ਮੁੱਲ ਰੱਖਿਆ ਬਾਈ।
ਚਾਲੀ ਹਜ਼ਾਰ ਰੁਪਈਆ ਹੈ
ਸਮੀ ਪਲੀ ਤੇ ਢਾਂਚਾ ਤੁਸੀਂ ਆਪ ਵੀ ਦੇਖ ਸਕਦੇ ਹੋ, ਕਿਉਂਕਿ ਫੁੱਲ ਲੰਮੀਆਂ ਲੈ ਕਰਦਾ। ਆਪਾਂ ਚੈੱਕ ਕਰਾਣੇ, ਖੜੇ ਹੋ ਬਾਈ ਪਰਲੇ ਪਾਸੇ ਜਾ ਕੇ। ਬਾਈ ਦਾ ਕੱਲਾ ਬਾਈ ਮੈਂ ਕਹਿੰਦਾ ਕੱਲਾ ਗਲ ਜਾ ਹੀ ਦਿੰਦਾਗਾ, ਐਡਾ ਕੱਦ ਕਾਠਾ ਕਰਮ ਵਾਲੀ ਦਾ ਬਾਈ।
ਕੱਲ੍ਹ ਦੀ ਦਾ। ਹਾਂ ਹਾਂਜੀ
ਇੱਕ ਨਾ ਸਾਨਾ ਵਰਗੀ ਪਲੀ ਵੀ ਆ ਬਾਈ, ਦੋ ਨੰਬਰ ਵਹਿੜ ਆ ਜਮਾ।
ਹਾਂ
ਤੇ ਤੁਸੀਂ ਐਂ ਦੇਖ ਲਓ ਵੀ ਇੰਨੀ ਚੌੜੇ ਢਾਂਚੇ ਚ ਬਹੁਤ ਸੋਹਣਾ ਗਾ।
ਹਾਂਜੀ,
ਚੜਾਈ ਚੜੋਈ ਦੇਖੋ ਯਾਰ, ਬਾਹਲੀ ਚੜਾਈ ਆ।
ਉਹ ਚੀਜ਼ ਹੈ। ਹਾਂ,
ਦੂਜੇ ਹੀ ਸੂਆ ਇਹ ਸੂਪਿਆ ਹਨਾ।
ਦੂਜਾ ਸੂਆ ਇਹ ਹੈ ਜੀ। ਹਾਂ,
ਕਿੰਨਾ ਦੁੱਧ ਕੱਢਿਆ ਬਾਈ ਇਹਨੇ ਪਿਛਲੇ ਸੂਏ
ਤੀਹ ਬੱਤੀ ਕਿਲੋ ਬੜੇ ਆਰਾਮ ਜਿਹੇ ਨਾਲ ਪਾ ਦੂ ਜੀ। ਬਾਕੀ
ਤੇ ਕਿੰਨੀ ਕਮੀ ਦਾ ਕੀ ਬਾਈ?
ਤੀਹ ਬੱਤੀ ਕਿਲੋ ਮੌਜ ਨਾਲ ਕੱਢ ਦੂ ਵੱਧ, ਪਰ ਆਪਾਂ ਤੀਹ ਬੱਤੀ ਹੀ ਕਹਾਂਗੇ ਲੇਵੇ ਦੀ।
ਠੀਕ ਆ। ਪੰਡ ਦੇਖੋ ਲੱਗੀ ਵੀ ਬਾਈ ਲੇਵੇ ਦੀ।
ਹਾਂ,
ਕਿੰਨੇ ਕੁ ਦਿਨਾਂ ਦੀ ਲੈ ਜੂ ਬਾਈ?
ਬਸ ਇਹ ਤਿਆਰੀ ਹੈ, ਇੱਕ ਦੋ ਦਿਨ ਲਊ।
ਤੇ ਮੁੱਲ ਬਾਈ ਕਹਿੰਦਾ ਇੱਕ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਆਪਾਂ ਹਾਂ ਨਾ ਹੀ ਆ ਬਾਈ, ਥੋੜਾ ਘਣਾ ਮਾਨਤਾ ਨਹੀਂ ਹੋਊਗਾ।
ਹਾਂ
ਤੇ ਨੇੜੇ ਦੇ ਜਿਹੜੇ ਪਿੰਡ ਆ ਬਾਈ ਨੂੰ ਰਹਿ ਜਾਂਦੇ ਆ, ਇਧਰੋਂ ਆਉਂਗੇ ਤਾਂ ਬਾਈ ਹਿੰਮਤਪੁਰਾ ਵੀ ਨੇੜੇ ਹੀ ਹੈਗਾ, ਬਿਲਾਸਪੁਰ ਵੀ ਨੇੜੇ ਹੀ ਆ ਹਨਾ ਬਾਈ।
ਹਾਂਜੀ ਹਾਂਜੀ, ਇੱਧਰ ਰਾਮਗੜ੍ਹ ਤੇ ਇੱਧਰ ਆਪਣਾ ਠੂਰ ਤੇ ਬੁਰਜ ਕਲਾਲਾ ਜੀ, ਨੇੜੇ ਹੀ ਹੈ।
ਹੋਰ ਪਿੰਡ ਆਪਾਂ ਨੂੰ ਕਿਹੜੇ ਨੇੜੇ? ਹੂੰ ਟੱਲੇਵਾਲ ਵੀ ਨੇੜੇ ਹੀ ਆ। ਤੇ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਇਹ ਕੰਟੈਕਟ ਨੰਬਰ ਹੈ, ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਕਰ ਲਿਓ। ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।